ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਕੀ ਪੂਰੀ ਤਰ੍ਹਾਂ ਸਰਜੀਤ ਹੋਣ ਤੋਂ ਪਹਿਲਾਂ ਕਿਸੇ ਸੰਕਟ ਦਾ ਸ਼ਿਕਾਰ ਹੋ ਗਿਆ, ਕਿਸੇ ਫੁੱਟ ਦਾ ਸ਼ਿਕਾਰ ਹੋ ਗਿਆ? ਇਹ ਗੱਲ ਮੈਂ ਨਹੀਂ ਕਹਿ ਰਿਹਾ ਤੇ ਇਹਦੀ ਚਰਚਾ ਬਹੁਤ ਹੋ ਰਹੀ ਹੈ ਮੀਡੀਆ ਦੇ ਵਿੱਚ, ਖਾਸ ਤੌਰ ਤੇ ਕੱਲ੍ਹ ਜਦੋਂ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਪਣਾ ਦਫ਼ਤਰ ਖੋਲ੍ਹਿਆ ਸੀ। ਪੂਰੇ ਇੱਕ ਸਾਲ ਬਾਅਦ 2 ਦਸੰਬਰ 24 ਨੂੰ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਸ ਤੋਂ ਬਾਅਦ ਉਹਦੇ ਵਿੱਚ ਪੰਜ ਮੈਂਬਰੀ ਕਮੇਟੀ ਨੇ ਜਿਹੜੀ ਭਰਤੀ ਕੀਤੀ ਸੀ, ਉਸ ਭਰਤੀ ਦੇ ਆਧਾਰ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਬਣਿਆ ਸੀ। ਇੱਕ ਸਾਲ ਬਾਅਦ ਇੱਕ ਵਰ੍ਹੇਗੰਢ ਦੇ ਮੌਕੇ, ਪਹਿਲੀ ਵਰ੍ਹੇਗੰਢ ਦੇ ਮੌਕੇ ਜਦੋਂ ਦਫ਼ਤਰ ਖੋਲ੍ਹਿਆ ਗਿਆ, ਉਹਦੇ ਵਿੱਚ ਇਸ ਤਰ੍ਹਾਂ ਦੇ ਸੰਕੇਤ ਮਿਲਣੇ ਸ਼ੁਰੂ ਹੋਏ, ਜਿਹਦੇ ਬਾਰੇ ਚਰਚਾ ਅੱਜ ਆਪਾਂ ਇਸ ਵੀਡੀਓ 'ਚ ਕਰਨੀ ਹੈ ਕਿ ਇਹ ਸੰਕੇਤ ਕੀ ਮਿਲ ਰਹੇ ਨੇ, ਕੌਣ ਕੌਣ ਆਇਆ, ਕੌਣ ਕੌਣ ਨਹੀਂ ਆਇਆ। ਜਿਹੜੇ ਆਏ ਉਹਨਾਂ ਦਾ ਜ਼ਿਕਰ ਨਾਲੋਂ ਜਿਹੜੇ ਨਹੀਂ ਆਏ ਉਹਨਾਂ ਦਾ ਜ਼ਿਕਰ ਜ਼ਿਆਦਾ ਹੋ ਰਿਹਾ। ਮਨਪ੍ਰੀਤ ਇਆਲੀ ਉੱਥੇ ਨਹੀਂ ਆਇਆ, ਬੀਬੀ ਸਤਵੰਤ ਕੌਰ ਅੰਮ੍ਰਿਤਸਰ ਦੇ ਵਿੱਚ ਨੇ, ਉੱਥੇ ਨਹੀਂ ਪਹੁੰਚੇ, ਇਕਬਾਲ ਸਿੰਘ ਝੂੰਦਾਂ ਨਹੀਂ ਸੀ ਉੱਥੇ, ਬੀਬੀ ਕਰਨਜੀਤ ਕੌਰ ਨਹੀਂ ਸੀ, ਡਾਕਟਰ ਬੀਬੀ ਜਗੀਰ ਕੌਰ ਨਹੀਂ ਸੀ ਉੱਥੇ। ਤੇ ਇਸ ਤਰ੍ਹਾਂ ਦੇ ਸਵਾਲ ਤਾਂ ਉੱਠਣੇ ਸੁਭਾਵਿਕ ਨੇ। ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਕਿਉਂਕਿ ਉਹਨਾਂ ਨੇ ਐਨਾਲਿਸਿਸ ਕਰਨਾ ਹੁੰਦਾ ਹੈ, ਉਹਨਾਂ ਨੇ ਵਿਸ਼ਲੇਸ਼ਣ ਕਰਨਾ ਹੁੰਦਾ ਹੈ ਕਿ ਸਾਲ ਦੀ ਇਹਨਾਂ ਦੀ ਕਾਰਗੁਜ਼ਾਰੀ ਕੀ ਹੈ, ਕਿਉਂਕਿ ਦਾਅਵੇ ਵੱਡੇ ਸੀ, ਵਾਅਦੇ ਵੀ ਵੱਡੇ ਸੀ ਤੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਸੰਕੇਤ ਕਿਉਂ ਮਿਲਣੇ ਸ਼ੁਰੂ ਹੋਏ। ਇਸ ਵੀਡੀਓ ਦੇ ਵਿੱਚ ਆਪਾਂ ਇਹੀ ਗੱਲ ਕਰਨੀ ਹੈ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਮੈਂ ਅਕਸਰ ਯਾਦ ਕਰਾ ਦਿੰਦਾ ਆਪਣੇ ਦੋਸਤਾਂ ਨੂੰ ਕਿ ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਤਾਂ ਗੱਲ ਇਹ ਹੈ ਵੀ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਨੇ ਆਪਣਾ ਦਫ਼ਤਰ ਜਿਹੜਾ ਹੈ ਅੰਮ੍ਰਿਤਸਰ ਸਾਹਿਬ, ਜੋ ਵਾਅਦਾ ਕੀਤਾ ਸੀ ਕਿ ਅਸੀਂ ਅੰਮ੍ਰਿਤਸਰ ਤੋਂ ਆਪਣਾ ਹੈੱਡਕੁਆਟਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਉਹਨੇ ਤਾਂ ਚੰਡੀਗੜ੍ਹ ਦਾ ਦਫ਼ਤਰ ਬਣਾਇਆ ਹੋਇਆ ਹੈ, ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਦਫ਼ਤਰ ਬਣਾਉਣ ਦਾ ਵਾਅਦਾ ਕੀਤਾ ਸੀ, ਉਹ ਵਾਅਦਾ ਪੂਰਾ ਕੀਤਾ। ਮੇਰੇ ਸਾਹਮਣੇ ਇੱਕ ਫੋਟੋ ਪਈ ਹੈ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਇਸ ਦਫ਼ਤਰ ਦਾ ਉਦਘਾਟਨ ਕੀਤਾ, ਉਹਨਾਂ ਦੇ ਜਿਹੜੇ ਨਾਲ ਬੈਠੇ ਨੇ ਪਰਮਿੰਦਰ ਸਿੰਘ ਢੀਂਡਸਾ, ਥੋੜ੍ਹਾ ਜਿਹਾ ਪਿੱਛੇ ਜਿਹੇ ਬੈਠੇ ਨੇ ਪ੍ਰੇਮ ਸਿੰਘ ਚੰਦੂਮਾਜਰਾ, ਤੇ ਫਿਰ ਸਰਜੀਤ ਸਿੰਘ ਰੱਖੜਾ ਵੀ ਨੇ ਔਰ ਭਾਈ ਗੋਬਿੰਦ ਸਿੰਘ ਲੌਂਗੋਵਾਲ ਵੀ ਨੇ ਤੇ ਸੁੱਚਾ ਸਿੰਘ ਛੋਟੇਪੁਰ, ਗਗਨਜੀਤ ਸਿੰਘ ਬਰਨਾਲਾ, ਐਡਵੋਕੇਟ ਜਸਵੀਰ ਸਿੰਘ ਘੁੰਮਣ, ਮਨਜੀਤ ਸਿੰਘ ਪੂਰਾ ਕੋਹਨਾ, ਰਣਜੀਤ ਸਿੰਘ ਸੱਜਲ ਵੱਡੀ, ਮਨਜੀਤ ਸਿੰਘ ਪੌਮਾ, ਇਹ ਸਾਰੇ ਉੱਥੇ ਨਜ਼ਰ ਆ ਰਹੇ ਨੇ ਫੋਟੋ ਦੇ ਵਿੱਚ। ਜਿੰਨੇ ਕੁ ਵੀ ਬੰਦੇ ਉੱਥੇ 20 ਕੁ 30 ਬੰਦਿਆਂ ਦੀ ਜਿਹੜੀ ਉੱਥੇ ਇਕੱਤਰਤਾ ਖਾਸ ਤੌਰ ਤੇ ਜਦੋਂ ਪ੍ਰੈਸ ਨਾਲ ਗੱਲ ਕੀਤੀ ਹੈ ਉਸ ਵੇਲੇ ਸੀ।
ਸੋ ਗਿਆਨੀ ਹਰਪ੍ਰੀਤ ਸਿੰਘ ਨੇ ਗੱਲਾਂ ਤਾਂ ਜਿਹੜੀਆਂ ਕੀਤੀਆਂ ਦਫ਼ਤਰ ਖੋਲ੍ਹਣ ਤੋਂ ਬਾਅਦ, ਉਹ ਜਿਹੜੇ ਅਕਸਰ ਕਰਦੇ ਨੇ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਗੱਲਾਂ ਉਹ ਸੱਚੀਆਂ ਲੱਗਦੀਆਂ ਨੇ ਜਦੋਂ ਵੀ ਹੁੰਦੀਆਂ ਨੇ। ਖਾਸ ਤੌਰ ਤੇ ਜਦੋਂ ਇਹ ਕਿਹਾ ਗਿਆ ਕਿ ਜੀ 2 ਦਸੰਬਰ ਦਾ ਜਿਹੜਾ ਹੁਕਮਨਾਮਾ ਹੈ, ਉਸ ਦੀ ਰੋਸ਼ਨੀ ਦੇ ਵਿੱਚ ਇਹ ਅਕਾਲੀ ਦਲ ਬਣਿਆ ਸੀ। ਅੱਜ ਪੂਰਾ 1 ਸਾਲ ਹੋ ਗਿਆ ਤੇ ਉੱਥੇ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ। ਤੁਹਾਨੂੰ ਇਹ ਦੱਸਾਂ, ਉਹਨਾਂ ਨੇ ਪੂਰਾ ਗੁਰੂ ਮਰਿਆਦਾ ਅਨੁਸਾਰ ਜਿਹੜਾ ਹੈ ਇਹ ਕੰਮ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਦੇ ਵਿੱਚ ਜੇ ਆਪਾਂ ਦੋ ਤਿੰਨ ਗੱਲਾਂ ਕਰੀਏ, ਇੱਕ ਤਾਂ ਇਹੀ ਕਿ ਜਿਹੜੀ ਚਰਚਾ ਅੱਜ ਕੱਲ੍ਹ ਸ਼ੁਰੂ ਕੀਤੀ ਹੋਈ ਹੈ ਕੈਪਟਨ ਅਮਰਿੰਦਰ ਸਿੰਘ ਨੇ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਜਿੰਨਾ ਚਿਰ ਤੁਸੀਂ ਨਹੀਂ ਕਰਦੇ, ਜਿਹੜਾ ਅਲਾਇੰਸ ਗੱਠਜੋੜ ਨਹੀਂ ਕਰਦੇ, ਓਨਾ ਚਿਰ ਭਾਰਤੀ ਜਨਤਾ ਪਾਰਟੀ ਪਾਵਰ 'ਚ ਨਹੀਂ ਆ ਸਕਦੀ। ਤੋ ਇੱਥੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਿ ਪਾਵਰ ਦੇ ਵਿੱਚ ਜਿਹੜਾ ਆਉਣਾ ਹੈ, ਉਹ ਜਿਹੜਾ ਗੱਠਜੋੜ ਹੈ, ਉਹ ਤਾਂ ਅਸੀਂ ਜਿਹੜਾ ਹੈ ਮੌਕੇ ਤੇ ਜਿਸ ਤਰ੍ਹਾਂ ਦੇ ਹਾਲਾਤ ਹੋਣਗੇ ਉਹਨੂੰ ਕਰਕੇ ਅਸੀਂ ਜਿਹੜਾ ਹੈ ਉਸ ਵੇਲੇ ਦੇਖਾਂਗੇ ਕਿ ਕੀ ਕਰਨਾ ਹੈ, ਤੇ ਹਾਲ ਦੀ ਘੜੀ ਕਹਿੰਦੇ ਅਸੀਂ ਕੋਈ ਗੱਲ ਨਹੀਂ ਕਰ ਸਕਦੇ। ਗੱਲ ਬਿਲਕੁਲ ਠੀਕ ਹੈ, ਤੇ ਕਿਉਂਕਿ ਇਹ ਸਾਰੀ ਜਥੇਬੰਦੀ ਹਾਲੇ ਨਵੀਂ ਬਣੀ ਹੈ ਤੇ ਉਹਦੇ ਵਿੱਚ ਉਹਨਾਂ ਨੇ ਜਿਹੜੀ ਇਹ ਗੱਲ ਕਰਨੀ ਸੀ। ਬਾਕੀ ਉਹਨਾਂ ਨੇ ਜਿਸ ਤਰੀਕੇ ਨਾਲ ਜਿਹੜੇ ਉਹਨਾਂ ਦੇ ਬਾਰ-ਬਾਰ ਕਹਿਣਾ ਹੁੰਦਾ ਕਿ ਅਸੀਂ ਜਿਹੜੇ 2 ਦਸੰਬਰ ਦਾ ਜਿਹੜਾ ਹੁਕਮਨਾਮਾ ਹੋਇਆ ਸੀ ਉਸ ਦੀ ਰੋਸ਼ਨੀ 'ਚ ਹੀ ਕੰਮ ਕਰਨਾ ਹੈ, ਤੇ ਉਹ ਬਿਲਕੁਲ ਉਸੇ ਰੋਸ਼ਨੀ 'ਚ ਕੰਮ ਕਰਨਾ ਵੀ ਚਾਹੀਦਾ, ਇਹ ਉਹਨਾਂ ਨੇ ਕਿਹਾ। ਲੇਕਿਨ ਦੋ ਗੱਲਾਂ ਇਹਦੇ 'ਚੋਂ ਜ਼ਿਆਦਾ ਇੰਪੋਰਟੈਂਟ ਨੇ। ਇੱਕ ਤਾਂ ਉਹ ਇਹ ਕਹਿੰਦੇ ਨੇ ਜਿਹੜਾ ਅਕਾਲੀ ਦਲ ਤੇ ਇੱਕ ਧਨਾਢ ਪਰਿਵਾਰ ਦਾ ਜਿਹੜਾ ਕਬਜ਼ਾ ਹੈ, ਉਹਨੂੰ ਆਜ਼ਾਦ ਕਰਾ ਕੇ ਉਹਦੇ ਚੋਂ ਆਪਾਂ ਨਵੀਆਂ ਲੀਹਾਂ ਤੇ ਤੋਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਮਤਲਬ ਅਕਾਲੀ ਦਲ ਬਣਾ ਰਹੇ ਹਾਂ। ਬਿਲਕੁਲ ਉਸੇ ਤਰ੍ਹਾਂ ਉਸੇ ਧਨਾਢ ਪਰਿਵਾਰ ਦਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਬਜ਼ਾ ਹੈ, ਇਹ ਉਹਨਾਂ ਨੇ ਗੱਲ ਕੀਤੀ। ਤੇ ਹੁਣ ਪਰਿਵਾਰ ਦੇ ਕਬਜ਼ੇ ਦੀ ਗੱਲ ਉਹ ਕਰ ਰਹੇ ਨੇ, ਤਾਂ ਇਹਦਾ ਮਤਲਬ ਹੈ ਕਿ ਉਸ ਪਰਿਵਾਰ ਦੇ ਵਿੱਚੋਂ ਉਸ ਪਰਿਵਾਰ ਨੂੰ ਉਹ ਨਿਸ਼ਾਨਾ ਬਣਾ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ। ਇੱਥੇ ਮੈਂ ਜ਼ੋਰ ਦੇ ਕੇ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਚਰਚਾ ਪਿਛਲੇ ਦਿਨਾਂ 'ਚ ਚੱਲ ਰਹੀ ਸੀ ਕਿ ਜੇ ਜਿਵੇਂ ਪ੍ਰੇਮ ਸਿੰਘ ਚੰਦੂਮਾਜਰਾ ਵੀ ਕਹਿ ਚੁੱਕਿਆ, ਹੋਰ ਵੀ ਕਹਿ ਚੁੱਕੇ ਨੇ ਕਿ ਜੇ ਆਪਾਂ ਕੁਛ ਕਰਨਾ ਹੈ ਪੰਥ ਤੇ ਪੰਜਾਬ ਦੇ ਹਿੱਤ ਲਈ, ਸਾਨੂੰ ਇਕਜੁੱਟ ਹੋ ਜਾਣਾ ਚਾਹੀਦਾ। ਹੁਣ ਇਹਦਾ ਮਤਲਬ ਕੀ ਹੈ? ਇਕਜੁੱਟ ਕਿਵੇਂ ਹੋਵੋਗੇ ਤੁਸੀਂ? ਜੇ ਤਾਂ ਇਕਜੁੱਟ ਜਿਹੜੀ ਹੋਣਾ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਪ੍ਰਵਾਨ ਕਰਨਾ ਜਾਂ ਨਹੀਂ ਕਰਨਾ? ਜੇ ਨਹੀਂ ਕਰਨਾ ਤਾਂ ਫਿਰ ਤਾਂ ਹੀ ਤਾਂ ਰੌਲਾ ਹੈ। ਜੇ ਉਹਦੀ ਪ੍ਰਧਾਨਗੀ 'ਚ ਚਲੇ ਜਾਓ ਤਾਂ ਸਾਰੇ ਫਿਰ ਤਾਂ ਪੰਥ ਇਕਜੁੱਟ ਹੀ ਹੈ। ਤੇ ਲੇਕਿਨ ਜੇ ਨਹੀਂ ਕਰਨਾ ਤਾਂ ਇੱਕ ਫਾਰਮੂਲਾ ਨਿਕਲਿਆ ਸੀ ਜਿਹਦਾ ਜ਼ਿਕਰ ਵੀ ਮੈਂ ਕੀਤਾ ਸੀ। ਉਹ ਫਾਰਮੂਲਾ ਇਹ ਸੀ ਕਿ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਬਣਾ ਦਿੱਤਾ ਜਾਵੇ ਤੇ ਉਹ ਦੋਨੇ ਜਿਹੜੇ ਦਲ ਇਕੱਠੇ ਹੋ ਜਾਣ ਤਾਂ ਕਿਸ ਤਰ੍ਹਾਂ ਰਹੇਗਾ, ਇਸ ਕਿਸਮ ਦੀ ਗੱਲ ਚੱਲੀ ਸੀ। ਬੀਬਾ ਹਰਸਿਮਰਤ ਪਰਿਵਾਰ ਦੀ ਮੈਂਬਰ ਹੈ, ਮਜੀਠੀਆ ਹੁਣ ਜੇਲ੍ਹ 'ਚ ਹੈ, ਉਹ ਤੇ ਵੈਸੇ ਵੀ ਜਿਸ ਕਿਸਮ ਦਾ ਬਲੌਟ ਲੱਗਿਆ ਉਹ ਗੱਲ ਨਹੀਂ ਹੋਣੀ। ਜਿਹੜੀ ਪਰਿਵਾਰ ਦੇ ਵਿੱਚੋਂ ਦੋ ਮੈਂਬਰ ਕੱਟੇ ਗਏ, ਸੁਖਬੀਰ ਸਿੰਘ ਬਾਦਲ ਤਾਂ ਆਪਣੇ ਗੁਨਾਹ, ਜਿਵੇਂ ਉਹਨਾਂ ਨੇ ਕੱਲ੍ਹ ਵੀ ਕਿਹਾ ਉੱਥੇ ਦਫ਼ਤਰ ਦੇ ਵੀ 2 ਦਸੰਬਰ ਨੂੰ ਸਾਰੇ ਗਵਾਹ ਕਬੂਲ ਕੀਤੇ, ਬੇਅਦਬੀਆਂ ਦੇ ਗਵਾਹ ਵੀ ਕਬੂਲ ਕੀਤੇ, ਗੁਨਾਹ ਕਬੂਲ ਕੀਤੇ। ਇਹ ਵੱਖਰੀ ਗੱਲ ਹੈ ਕਿ ਬਾਅਦ 'ਚ ਜਾ ਕੇ ਮੁੱਕਰ ਗਏ ਕਿ ਮੈਂ ਵੈਸੇ ਹੀ ਕਹਿਤਾ ਸੀ, ਤੇ ਕਹਿੰਦੇ ਵੀ ਉਹ ਜਿਹੜਾ ਹੈ ਇਤਿਹਾਸਕ ਦਿਨ ਸੀ, ਬਿਲਕੁਲ ਉਹ 'ਚ ਕੋਈ ਦੋ ਰਾਵਾਂ ਨਹੀਂ। ਲੇਕਿਨ ਜੇ ਇਹ ਗੱਲ ਜਿਹੜਾ ਫਾਰਮੂਲਾ ਆਇਆ ਸੀ ਕਿ ਜੀ ਚਲੋ ਐ ਕਰੋ, ਜੇ ਸੁਖਬੀਰ ਸਿੰਘ ਬਾਦਲ ਨੂੰ ਕਹੋ ਵੀ ਤੁਸੀਂ ਇੱਕ ਪਾਸੇ ਹੋ ਜਾਓ, ਬੀਬਾ ਹਰਸਿਮਰਤ ਨੂੰ ਬਣਾ ਦਿੰਦੇ ਆ ਪ੍ਰਧਾਨ ਤੇ ਇਕੱਠੇ ਹੋ ਜਾਓ, ਜੇ ਪਰਿਵਾਰ ਦੀ ਗੱਲ ਹੈ ਤਾਂ ਉਹ ਵੀ ਜਿਹੜਾ ਹੈ ਬਾਹਰ ਹੋ ਜਾਣਾ। ਵੈਸੇ ਜਿਹੜੇ ਬੰਦੇ ਇਸ ਹੱਕ 'ਚ ਕਹਿ ਰਹੇ ਸੀ, ਜਿਹੜੇ ਹਰਸਿਮਰਤ ਕੌਰ ਦੇ ਹੱਕ 'ਚ ਦਲੀਲ ਦੇ ਰਹੇ ਸੀ ਕਿ ਉਹ ਮੈਂਬਰ ਪਾਰਲੀਮੈਂਟ ਹੈ, ਉਸ ਨੇ ਕਦੇ ਹਾਰੀ ਨਹੀਂ, ਜਾਂ ਕਿ ਉਹ ਵੀ ਜਿਹੜਾ ਹੈ ਬਹੁਤ ਜ਼ੋਰਦਾਰ ਢੰਗ ਨਾਲ ਆਵਾਜ਼ ਉਠਾਉਂਦੀ ਹੈ, ਅੱਜ ਵੀ ਆਵਾਜ਼ ਉਠਾਈ ਹੜ੍ਹਾਂ ਦੇ ਮਾਮਲੇ 'ਚ, ਇਸ ਤਰ੍ਹਾਂ ਦੀਆਂ ਗੱਲਾਂ ਵੀ ਚੱਲਦੀਆਂ ਨੇ ਜਾਂ ਚੱਲਣਗੀਆਂ। ਪਰ ਜਦੋਂ ਇਹਨਾਂ ਨੇ ਇਨਕਾਰ ਕਰਤਾ ਕਿ ਨਹੀਂ, ਇਸ ਪਰਿਵਾਰ ਨੂੰ ਨਹੀਂ ਆਪਾਂ ਮੰਨਣਾ, ਤੇ ਉਸ ਤੋਂ ਪਹਿਲਾਂ ਇੱਕ ਵਾਰੀ ਇਹ ਕਹਿ ਚੁੱਕੇ ਨੇ ਗਿਆਨੀ ਹਰਪ੍ਰੀਤ ਸਿੰਘ ਕਿ ਜੇ ਤੁਸੀਂ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰਨਾ ਹੈ ਤਾਂ ਜ਼ਹਿਰ ਖਾ ਲਓ ਤੁਸੀਂ, ਇਸ ਤਰ੍ਹਾਂ ਦੀ ਗੱਲ, ਜਿਹੜੀ ਇਹ ਉਸ ਪਾਸੇ ਤਾਂ ਕਦੇ ਜਾਣਗੇ ਨਹੀਂ। ਇਹਦਾ ਮਤਲਬ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਇਹ ਗੱਲ ਨਹੀਂ ਹੋਣੀ। ਹੁਣ ਇਹ ਦਲ, ਇਹ ਤਾਂ ਹੋ ਗਿਆ ਨਾ ਉਹਨਾਂ ਨਾਲ ਇਕੱਠੇ ਹੋਣਾ, ਕਿ ਇਹ ਦਲ ਜਿਹੜਾ ਪੁਨਰ ਸਰਜੀਤ ਹੈ ਇਹ ਇਕੱਠਾ ਹੈ? ਇਹ ਸਵਾਲ ਖੜਾ ਹੋ ਗਿਆ। ਇਹ ਸਵਾਲ ਕਿਉਂ ਖੜਾ ਹੋਇਆ? ਕਿਉਂਕਿ ਵਾਰ-ਵਾਰ ਇਹ ਕਿਹਾ ਕਿ ਆਪਾਂ ਪ੍ਰੇਮ ਸਿੰਘ ਚੰਦੂਮਾਜਰਾ ਨੇ ਵੀ ਕਿਹਾ ਕਿ ਸਾਨੂੰ ਜਿਹੜਾ ਢਾਂਚਾ ਮਜ਼ਬੂਤ ਕਰਨਾ ਚਾਹੀਦਾ, ਸਾਨੂੰ ਇਕਜੁੱਟ ਹੋ ਕੇ ਪੰਥ ਲਈ ਜਿਹੜਾ ਹੈ ਯਤਨ ਕਰਨੇ ਚਾਹੀਦੇ ਨੇ। ਸਾਰਿਆਂ ਨੇ ਇਹੀ ਗੱਲ ਕਿ ਛੋਟੇਪੁਰ ਨੇ ਵੀ, ਉਹਨਾਂ ਨੇ ਗੁਰਪ੍ਰਤਾਪ ਵਡਾਲਾ ਨੇ ਵੀ ਪੰਥ ਦੇ ਭਲੇ ਲਈ ਪਾਰਟੀ ਨੂੰ ਮਜ਼ਬੂਤ ਕਰਨਾ। ਮਜ਼ਬੂਤ ਪਾਰਟੀ ਕਦੋਂ ਹੋਊਗੀ? ਜਦੋਂ ਸਾਰਿਆਂ ਦਾ ਸਹਿਯੋਗ ਹੋਊ। ਕੀ ਸਾਰੇ ਸਹਿਯੋਗ ਦੇ ਰਹੇ ਨੇ? ਸਵਾਲ ਤਾਂ ਇਹੀ ਉੱਠ ਖੜਿਆ। ਮਨਪ੍ਰੀਤ ਇਆਲੀ ਕਿੱਥੇ ਹੈ? ਮਨਪ੍ਰੀਤ ਇਆਲੀ ਤੁਸੀਂ ਕਦੇ ਪਿਕਚਰ 'ਚ ਦੇਖਿਆ? ਜਿਹੜਾ ਬੰਦਾ ਕਿਸੇ ਟਾਈਮ ਮਨਪ੍ਰੀਤ, ਕੀ ਮਨਪ੍ਰੀਤ ਇਆਲੀ ਹੁਣ ਬਿਲਕੁਲ ਜੇ ਉਹ ਸਾਇਲੈਂਟ ਹੈ, ਗੁੱਸੇ 'ਚ ਹੈ, ਰੋਸ ਦੇ ਵਿੱਚ ਹੈ, ਤੇ ਉਹ ਚੁੱਪ ਕਰਕੇ ਬੈਠਾ, ਪਹਿਲਾਂ ਚੁੱਪ ਕਰਕੇ ਬੈਠ ਦਿੰਦੇ ਨੇ। ਫਿਰ ਬੀਬੀ ਸਤਵੰਤ ਕੌਰ ਕਿੱਥੇ ਆ? ਉਹ ਜਿਹੜੀ ਤੁਸੀਂ ਬਰਾਬਰ ਕਿਤੇ ਤਾਂ ਉਹ ਪ੍ਰਧਾਨਗੀ ਦੀ ਉਮੀਦਵਾਰ ਸੀ ਤੇ ਕਿੱਥੇ ਉਹ ਕਿਤੇ ਨਜ਼ਰ ਨਹੀਂ ਆਉਂਦੇ। ਦੂਜੇ ਪਾਸੇ ਉਹ ਜਿਹੜੀ ਪੰਜ ਪ੍ਰਧਾਨੀ ਕੌਂਸਲ ਬਣਾਉਣੀ ਸੀ ਪੰਜ ਮੈਂਬਰੀ, ਉਹ ਵੀ ਨਹੀਂ ਬਣੀ ਹਾਲੇ ਤੱਕ, ਇੱਕ ਸਾਲ ਹੋ ਗਿਆ।
ਇੱਕ ਸਾਲ ਇੱਕ ਦਿਨ ਹੋ ਗਿਆ ਨਾ, ਤੇ ਇਹ ਵੀ ਸਵਾਲ ਖੜ੍ਹੇ ਹੁੰਦੇ ਨੇ, ਕੱਲ੍ਹ ਕਿਉਂ ਨਹੀਂ ਆਏ? ਜੇ ਸਾਰਾ ਕੁਝ ਇਕਜੁੱਟਤਾ ਹੈ ਤਾਂ ਉਹ ਕਿੱਥੇ ਹੈ? ਤੇ ਫਿਰ ਮੰਨ ਲੈਂਦੇ ਹਾਂ ਬੀਬੀ ਜਗੀਰ ਕੌਰ, ਜੇ ਇਹਨਾਂ ਨੇ ਜਿਹੜੀ ਦਲੀਲ ਦਿੱਤੀ ਹੈ, ਉਹ ਤਾਂ ਕਹਿੰਦੇ ਜੀ ਉੱਥੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀ ਚੋਣਾਂ ਤਾਂ ਸਭ ਲਈ ਨੇ, ਪਰਮਿੰਦਰ ਸਿੰਘ ਢੀਂਡਸਾ ਲਈ ਨੇ, ਚੰਦੂ ਮਾਜਰਾ ਲਈ ਨੇ, ਕਿਹਦੇ ਲਈ ਨਹੀਂ ਹੈ? ਸਿਰਫ ਦੋ ਤਿੰਨ ਬੰਦੇ ਹੀ ਨਹੀਂ ਆਏ, ਇਹ ਵੀ ਤਾਂ ਸਵਾਲ ਹੁੰਦਾ। ਤੇ ਜੇ ਇਕਬਾਲ ਸਿੰਘ ਝੂੰਦਾਂ ਜੇ ਇਹ ਕਹਿ ਦਿੰਦੇ ਕਿ ਜੀ ਉਹਦੇ ਮੁੰਡੇ ਦਾ ਵਿਆਹ ਸੀ, ਇਸ ਕਰਕੇ ਨਹੀਂ ਉਹ ਆ ਸਕੇ, ਤਾਂ ਸ਼ਾਇਦ ਦਲੀਲ 'ਚ ਦਮ ਜ਼ਿਆਦਾ ਹੋਣਾ ਸੀ। ਇਹ ਕਹਿ ਕੇ ਕਿ ਜੀ ਉਹ ਨਹੀਂ ਆ ਸਕੇ ਕਿਉਂਕਿ ਉਹ ਆਪਣਾ ਜਿਹੜਾ ਹੈ ਪ੍ਰੀਸ਼ਦ ਦੀਆਂ ਚੋਣਾਂ 'ਚ ਬਿਜ਼ੀ ਸੀ, ਇੱਥੇ ਫਿਰ ਸਵਾਲ ਖੜ੍ਹੇ ਹੁੰਦੇ ਨੇ। ਯਾਨੀ ਜਿਹੜੇ ਬੰਦੇ ਨਹੀਂ ਆ ਰਹੇ ਲਗਾਤਾਰ, ਮਨਪ੍ਰੀਤ ਇਆਲੀ ਦੀ ਚੁੱਪ, ਬੀਬੀ ਸਤਵੰਤ ਕੌਰ ਦੀ ਚੁੱਪ ਕੀ ਕਹਿ ਰਹੀ ਹੈ? ਇਹ ਸਵਾਲ ਖੜ੍ਹੇ ਕਰ ਰਹੀ ਹੈ ਕਿ ਇਹ ਪਾਰਟੀ ਇਕਜੁੱਟ ਹੈ। ਤੇ ਦੂਜੇ ਪਾਸੇ ਜਿਸ ਤਰੀਕੇ ਨਾਲ ਇਸੇ ਪਾਰਟੀ ਦੇ ਇੱਕ ਧੜੇ ਨੇ ਸਭ ਤੋਂ ਪਹਿਲਾਂ ਭਾਈ ਮਨਦੀਪ ਸਿੰਘ ਨੂੰ ਸਪੋਰਟ ਦੇਣ ਦੀ ਗੱਲ ਕੀਤੀ ਸੀ, ਤੇ ਜਦੋਂ ਕਿ ਹਾਲੇ ਜਿਹੜੀ ਕਮੇਟੀ ਬਣਾਈ ਸੀ ਗਿਆਨੀ ਹਰਪ੍ਰੀਤ ਸਿੰਘ, ਉਹ ਤਾਂ ਹਾਲੇ ਵਿਚਾਰ ਵਟਾਂਦਰਾ ਹੀ ਕਰਦੇ ਸੀ, ਉਸ ਤੋਂ ਪਹਿਲੇ ਸਪੋਰਟ ਦਿੱਤੀ ਸੀ। ਇਹਦਾ ਮਤਲਬ ਦੋ ਜਿਹੜੇ ਗਰੁੱਪ, ਦੋ ਧੜੇ, ਦੋ ਵਿਚਾਰਧਾਰਾਵਾਂ ਚੱਲ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੇ ਵਿੱਚ ਵੀ, ਤੇ ਉਹ ਅਲੱਗ-ਅਲੱਗ ਰਾਹ ਉਹਨਾਂ ਦੇ ਨੇ। ਕੀ ਜੇ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲ ਜਾਂਦੀ ਜਾਂ ਅੰਮ੍ਰਿਤਪਾਲ ਸਿੰਘ ਜਾਂ ਅਕਾਲੀ ਦਲ ਵਾਰਸ ਪੰਜਾਬ ਦੇ ਥੋੜ੍ਹਾ ਤਕੜਾ ਹੁੰਦਾ, ਉਹਦੀ ਵੀ ਭੂਮਿਕਾ ਵਿੱਚ ਆ ਜੂ ਕਿਤੇ, ਮਤਲਬ ਕੁਛ ਉਸ ਪਾਸੇ ਨੂੰ ਵੀ ਕਹਾਣੀ ਜਾਊ, ਕੀ ਹੋਊਗਾ? ਯਾਨੀ ਹੁਣ ਹਾਲਾਤ ਇੰਨੇ ਜਾਣੀ ਸਾਜ਼ਗਾਰ ਨਹੀਂ ਹੈ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੇ। ਤੇ ਇਹ ਗੱਲ ਵੀ ਸਪਸ਼ਟ ਹੈ ਕਿ ਜੇ ਥੋੜ੍ਹਾ ਜਿਹਾ ਵੀ ਥਿੜਕਿਆ ਤਾਂ ਕਈ ਬੰਦੇ ਜਿਹੜੇ ਨੇ ਬਿਲਕੁਲ ਤਿਆਰ ਬੈਠੇ ਨੇ ਸ਼੍ਰੋਮਣੀ ਅਕਾਲੀ ਦਲ ਦੀ ਘਰ ਵਾਪਸੀ ਲਈ, ਉਹ ਵੀ ਹੋ ਸਕਦੀ ਹੈ। ਔਰ ਇਹਦੇ ਵੀ ਆਸਾਰ ਨਜ਼ਰ ਆਉਣ ਲੱਗ ਗਏ। ਸੋ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਥੋੜ੍ਹਾ ਹੋਰ ਜਿਹੜਾ ਐਕਟਿਵ ਹੋਣਾ ਪਏਗਾ। ਹਾਲ ਦੀ ਘੜੀ ਉਹਨਾਂ ਨੇ ਇੱਕ ਸਾਲ ਦੇ ਵਿੱਚ ਕੋਈ ਖਾਸ ਜਿਹੜੀ ਹੈ ਐਕਟੀਵਿਟੀ ਨਹੀਂ ਸ਼ੋਅ ਕੀਤੀ। ਹਾਂ, ਗਲਤੀਆਂ ਤੇ ਵੀ ਨਜ਼ਰਸਾਨੀ ਕਰਨ ਦੀ ਲੋੜ ਹੈ। ਤੇ ਕੀ ਲੋੜ ਸੀ, ਜੇ ਤੁਹਾਨੂੰ ਪਤਾ ਸੀ ਸ਼੍ਰੋਮਣੀ ਕਮੇਟੀ ਦੇ ਵਿੱਚ ਇਹ ਸਾਡਾ ਹਾਲ ਇੰਨਾ ਬੁਰਾ ਹੋਣਾ ਹੈ, ਤਾਂ ਮਾਸਟਰ ਮਿੱਠੂ ਸਿੰਘ ਨੂੰ ਖੜ੍ਹੇ ਕਰਨ ਦੀ ਲੋੜ ਕੀ ਸੀ? ਕਿ ਕਿਉਂ ਤੁਸੀਂ ਆਪਣਾ ਝੱਗਾ ਚੱਕ ਕੇ ਦਿਖਾਇਆ? ਤੇ ਜਦੋਂ ਤੁਹਾਨੂੰ ਪਤਾ ਹੈ ਆਪਣੇ ਢਿੱਡ ਨੰਗਾ ਹੋਣਾ ਤੇ ਤੁਹਾਡੇ 18 ਵੋਟਾਂ ਰਹਿ ਗਈਆਂ ਸਾਰੀਆਂ, ਉਹਦੀ ਕੋਈ ਲੋੜ ਨਹੀਂ ਸੀ। ਬਲਕਿ ਇਹ ਕਹਿ ਦਿੰਦੇ ਕਿ ਜੀ ਪਹਿਲਾਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾਓ, ਫਿਰ ਆਪਾਂ ਦੇਖਾਂਗੇ। ਇਹ ਤਾਂ ਇਹ ਕਮੇਟੀ ਨੂੰ ਹੁਣ ਵੀ ਤਾਂ ਕਹਿ ਰਹੇ ਹੋ, ਕੱਲ੍ਹ ਵੀ ਤਾਂ ਕਿਹਾ ਕਿ ਜੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣੀ ਜ਼ਰੂਰੀ ਹੈ। ਬਿਲਕੁਲ ਸਹੀ ਸੀ ਦਲੀਲ ਤੇ ਚੋਣ ਨਹੀਂ ਲੜਨੀ ਚਾਹੀਦੀ ਸੀ। ਬਿਲਕੁਲ ਉਸੇ ਤਰ੍ਹਾਂ ਜਾਂ ਤਾਂ ਭਾਈ ਮਨਦੀਪ ਸਿੰਘ ਦੀ ਮਦਦ ਖੁੱਲ੍ਹ ਕੇ ਕਰਦਾ ਅਕਾਲੀ ਦਲ ਪੁਨਰ ਸਰਜੀਤ, ਤੇ ਜਾਂ ਫਿਰ ਉਹਨਾਂ ਨੂੰ ਆਪਣਾ ਸਾਇਲੈਂਟ ਰਹਿਣਾ ਚਾਹੀਦਾ ਸੀ ਜਾਂ ਓਪਨ ਛੱਡ ਦੇਣਾ ਚਾਹੀਦਾ ਵੀ ਜਿਹਨੇ ਮਦਦ ਕਰਨੀ ਹੈ ਕਰੋ, ਜਿਹਨੇ ਨਹੀਂ ਕਰਨੀ ਨਾ ਕਰੋ। ਸੋ ਕਈ ਕਿਸਮ ਦੀਆਂ ਗੱਲਾਂ ਜਿਹੜੀਆਂ ਲੋਕਾਂ ਦੇ, ਮੈਂ ਜੋ ਗੱਲ ਤੁਹਾਡੇ ਨਾਲ ਕਰ ਰਿਹਾ, ਮੈਂ ਜੋ ਚਰਚਾ ਹੈ ਇਹਨੂੰ ਮੈਂ ਕਿਸੇ ਦੇ ਹੱਕ ਜਾਂ ਵਿਰੋਧ 'ਚ ਨਹੀਂ ਕਰ ਰਿਹਾ, ਮੈਂ ਕੋਈ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਨਹੀਂ ਗੱਲ ਕਰ ਰਿਹਾ, ਨਾ ਹੀ ਮੈਂ ਗਿਆਨੀ ਹਰਪ੍ਰੀਤ ਸਿੰਘ ਦੇ ਵਿਰੋਧ 'ਚ ਗੱਲ ਕਰ ਰਿਹਾ। ਮੈਂ ਸਿਰਫ ਫੀਡਬੈਕ ਦੇ ਰਿਹਾ ਕਿ ਇਸ ਕਿਸਮ ਦੀ ਚਰਚਾ ਹੈ। ਜੋ ਬੀਬਾ ਹਰਸਿਮਰਤ ਵਾਲਾ ਫਾਰਮੂਲਾ, ਉਹ ਵੀ ਮੈਂ ਤੁਹਾਨੂੰ ਜਿਹੜੀ ਗੱਲ ਚੱਲ ਰਹੀ ਸੀ ਕਿ ਜੇ ਇਸ ਤਰ੍ਹਾਂ ਪੰਥ ਦੇ ਵਿੱਚ ਜਿਹੜੀ ਗੱਲਬਾਤ, ਜੇ ਕਿਸੇ ਦਾ ਸਮਝੌਤਾ ਹੁੰਦਾ ਇਹਨਾਂ ਦਲਾਂ ਦੇ ਵਿੱਚ, ਕੀ ਉਹ ਤੇ ਹੋ ਸਕਦਾ? ਇਹ ਮੈਂ ਉਹ ਸਾਰੀਆਂ ਗੱਲਾਂ ਜਿੰਨੀਆਂ ਕੀਤੀਆਂ ਨੇ, ਜੋ ਗਰਾਊਂਡ ਲੈਵਲ ਤੇ ਚੱਲ ਰਿਹਾ ਹੈ, ਉਹ ਫੀਡਬੈਕ ਤੁਹਾਡੇ ਲਈ ਦਿੱਤੀ ਹੈ। ਜਿਹੜੇ ਦਰਸ਼ਕ ਸੁਣਨਗੇ ਉਹ ਕਮੈਂਟ ਕਰਕੇ ਆਪਣੇ ਆਪਣੇ ਗੱਲ ਵੀ ਦੱਸ ਸਕਦੇ ਨੇ ਤਾਂ ਕਿ ਇਹਨਾਂ ਕੋਲ ਫੀਡਬੈਕ ਪਹੁੰਚੇ। ਪਰ ਮੈਂ ਇੰਨੀ ਗੱਲ ਜ਼ਰੂਰ ਕਹਿ ਰਿਹਾ ਕਿ ਲੋਕਾਂ 'ਚ ਇਹ ਗੱਲ ਹੁਣ ਬਿਲਕੁਲ ਸਪਸ਼ਟ ਹੋ ਗਈ ਕਿ ਉੱਥੇ ਧੜੇਬਾਜ਼ੀ ਸ਼ੁਰੂ ਹੋ ਗਈ ਹੈ ਜਾਂ ਨਜ਼ਰ ਆਉਣ ਲੱਗੀ ਹੈ। ਦੇਖੋ, ਇੱਕ ਤਾਂ ਇਹ ਕਿਹਾ ਜਾਂਦਾ ਕਿ ਮਨਪ੍ਰੀਤ ਇਆਲੀ ਔਰ ਬੀਬੀ ਸਤਵੰਤ ਕੌਰ ਇਹ ਬਿਲਕੁਲ ਵੱਖਰੀ ਸੋਚ, ਇਹ ਇਹਦੇ ਨਾਲ ਨਹੀਂ ਚੱਲ ਰਹੇ, ਉਹ ਇਹਨਾਂ ਦੇ। ਤੀਜਾ ਗੁਰਪ੍ਰਤਾਪ ਸਿੰਘ ਵਡਾਲਾ ਤੇ ਗਿਆਨੀ ਹਰਪ੍ਰੀਤ ਸਿੰਘ, ਇਹਨਾਂ ਦੀ ਸੁਰ ਬਿਲਕੁਲ ਮਿਲੀ ਹੋਈ ਹੈ। ਔਰ ਸਰਜੀਤ ਸਿੰਘ ਰੱਖੜਾ ਇੰਤਜ਼ਾਰ ਕਰ ਰਹੇ ਨੇ ਕੋਈ ਵੀ ਮੈਨੂੰ ਕੋਈ, ਜਦੋਂ ਹਾਲੇ ਤੱਕ ਉਹਨਾਂ ਦੇ ਕੋਲ ਕੋਈ ਅਹੁਦਾ ਨਹੀਂ, ਉਹਨਾਂ ਦੇ ਕਈ ਬੰਦੇ ਕੋਈ ਐਡਜਸਟ ਹੀ ਨਹੀਂ ਹੋਏ ਜਾਂ ਉਹਨਾਂ ਨੇ ਐਡਜਸਟ ਕੀਤੇ ਨਹੀਂ, ਜਿਹੜੇ ਬੰਦੇ ਉਹਨਾਂ ਦੇ ਨਾਲ ਸੀ ਉਹਨਾਂ ਨੂੰ ਵੀ ਨਹੀਂ ਜਿਹੜਾ ਹੈ ਕੋਈ ਐਡਜਸਟ ਕੀਤਾ। ਆਪਾਂ ਦੇਖਿਆ ਨਹੀਂ, ਤੇਜਿੰਦਰਪਾਲ ਸਿੰਘ ਸੰਧੂ ਪਹਿਲੇ ਦਿਨ ਹੀ ਰਿਜ਼ਾਈਨ ਕਰਕੇ ਕੋਰ ਕਮੇਟੀ ਤੋਂ ਕੋਈ ਮੈਨੂੰ ਕੁਛ ਨਹੀਂ ਦਿੱਤਾ, ਤੇ ਉਸ ਕਿਸਮ ਦੀ ਗੱਲ ਉੱਧਰ ਵੀ ਹੋ ਰਹੀ ਹੈ। ਤੇ ਪ੍ਰੇਮ ਸਿੰਘ ਚੰਦੂਮਾਜਰਾ ਬਾਰੇ ਕਰ ਰਹੇ ਕਿ ਉਹ ਤਾਂ ਪੰਥਕ ਏਕਤਾ ਦੀ ਗੱਲ ਕਰ ਰਹੇ ਨੇ, ਉਹਦੇ ਬਾਰੇ ਤਾਂ ਫਿਰ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਪੰਥਕ ਏਕਤਾ ਕਿਵੇਂ ਹੋਣੀ ਹੈ ਜਾਂ ਕਦੋਂ ਹੋਣੀ ਹੈ। ਸੋ ਇਹ ਸਾਰੇ ਦੇ ਵਿੱਚ ਕਈ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ। ਮੈਂ ਤਾਂ ਸਿਰਫ ਕਿਉਂਕਿ ਮੈਂ ਸਮਝਦਾ ਕਿ ਇਹਨਾਂ ਨੇ ਬੜੀ ਮਿਹਨਤ ਕੀਤੀ ਸੀ ਪੰਜ ਮੈਂਬਰੀ ਕਮੇਟੀ ਨੇ, ਜਦੋਂ ਇਹ ਅਕਾਲੀ ਦਲ ਬਣਾਇਆ ਸੀ ਜਾਂ ਮੈਂਬਰਸ਼ਿਪ ਕੱਟੀ ਸੀ, ਤੇ ਇੰਨੀ ਜਲਦੀ ਇਸ ਤਰ੍ਹਾਂ ਦੇ ਹਾਲਾਤ ਬਣਨਗੇ ਇਹ ਮੈਨੂੰ ਨਹੀਂ ਲੱਗਦਾ ਸੀ ਕਿ ਇਹ ਹੋਊਗਾ। ਪਰ ਕਈ ਵਾਰੀ ਜਦੋਂ ਇਸ ਤਰ੍ਹਾਂ ਜਦੋਂ ਗੱਲ ਚੱਲਦੀ ਹੈ, ਜਦੋਂ ਨਵਾਂ ਨਵਾਂ ਹੁੰਦਾ ਉਦੋਂ ਉੱਠਦਾ ਨਾ ਬੰਦਾ, ਅੰਗੜਾਈਆਂ ਲੈਂਦਾ। ਹਾਲੇ ਐ ਸਮਝੀਏ ਕਿ ਪੁਨਰ ਸਰਜੀਤ ਅਕਾਲੀ ਦਲ ਅੰਗੜਾਈਆਂ ਲੈ ਰਿਹਾ ਤੇ ਆਸ ਕਰੀਏ ਜੋ ਉਹਨਾਂ ਨੇ ਸੋਚਿਆ ਹੈ, ਉਹ ਪੂਰਾ ਹੋਏਗਾ। ਪਰ ਹਾਲ ਦੀ ਘੜੀ ਜੋ ਕੁਝ ਵਾਪਰ ਰਿਹਾ ਹੈ, ਮੈਂ ਉਹਦੇ ਵੱਲ ਸੰਕੇਤ ਕੀਤਾ, ਇਸ਼ਾਰੇ ਕੀਤੇ ਨੇ। ਤੁਸੀਂ ਕੀ ਸਮਝਦੇ ਹੋ ਪਿਆਰੇ ਦਰਸ਼ਕੋ, ਇਹ ਤੁਸੀਂ ਦੱਸਣਾ ਹੈ। ਤੁਸੀਂ ਆਪਣੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।